ਪਹਿਲਾਂ ਤਾਂ ਅੱਜ ਚੈੱਕ ਕਰੋ ਲੁੱਕ ਕਿੱਦਾਂ ਦੀ ਲੱਗ ਰਹੀ ਹੈ, ਕੱਪੜੇ ਪਾਏ ਕੈਮ ਲੱਗ ਰਿਹਾ। ਲੋ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਤੇ ਆਪਣਾ ਵਲੌਗ ਵੀ ਆ ਗਿਆ ਨਵਾਂ, ਪਹਿਲਾ ਵਲੌਗ ਆ ਜੀ ਇਹ ਨਵੇਂ ਸਾਲ ਦਾ। ਤੇ ਹੈਪੀ ਨਿਊ ਇਅਰ ਸਾਰਿਆਂ ਨੂੰ। ਲੇਟ ਹੋ ਗਿਆ ਸੌਰੀ, ਕਿ ਥੋੜਾ ਬਿਜ਼ੀ ਸੀਗੇ ਆਪਾਂ, ਕੋਈ ਹੋਰ ਵਰਕ ਸ਼ੁਰੂ ਕੀਤਾ ਆ ਤੇ ਇਸ ਕਰਕੇ, ਤੇ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਆਵਾਂਗੇ ਉਸ ਲਾਈਨ ਤੇ ਵੀ। ਤੇ ਅੱਜ ਵਲੌਗ ਹੈਗਾ, ਭਰਾ ਨੂੰ ਲੈਣ ਚੱਲੇ ਆ, surprise ਆ ਘਰਦਿਆਂ ਲਈ ਰੱਖਿਆ ਛੋਟਾ ਜਿਹਾ। ਤੇ surprise ਵੀ ਕਾਹਦਾ ਆ ਉਹਨਾਂ ਨੂੰ ਪਤਾ, ਵੈਸੇ ਆਉਣਾ ਆ ਪਰ ਆਪਾਂ ਪਹਿਲਾਂ ਲੈਣ ਆਏ ਆ। ਤੇ ਨਾਲ ਆਪਣੇ ਭਾਜੀ ਹੈਗੇ ਆ, ਭਾਈ ਨਾਮ ਦੱਸ ਦਿਓ ਆਪਣਾ।
ਬੱਬੂ।
ਬੱਬੂ ਭਾਈ ਆ, ਨਾਲ ਹੈਗਾ ਲੱਕੀ। ਤੇ ਆਪਾਂ ਹੁਣ ਪਹੁੰਚ ਚੁੱਕੇ ਆ ਕਿਸ਼ਨਗੜ੍ਹ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਸਾਰਾ ਵੀਡੀਓ ਜੋ ਵੀ ਆ ਚੀਜ਼ਾਂ, ਤੇ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਤੇ ਜਿਹੜੇ ਪਹਿਲੀ ਵਾਰੀ ਚੈਨਲ ਤੇ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਯਾਰ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਤੇ ਇਹ ਵੀ ਰੱਖੇ ਆ ਨਾਲ ਆਪਣੇ, ਆ ਜਾ
ਤੇਰੇ ਕਹਿੰਦੇ ਮਾਮੇ
ਜੀਂਦੇ ਬਸਦੇ ਰਹੇ। ਇੱਥੇ ਵਿਹਲਾ ਖੜਾ ਸੀ
ਇੱਧਰ, ਇਹ ਮਾਮੇ ਨੂੰ ਕਿਵੇਂ ਟੇਕਣਾ ਐ? ਅਰੇ ਖੁਸ਼।
ਐ ਰਮਨ, ਇੱਥੇ ਵਿਹਲੇ ਖੜਾ ਹੀ, ਕੋ ਫੜ ਹੀ ਲੈਂਦਾ ਖਾਣ ਨੂੰ।
ਹਾਂਜੀ। ਉਹ ਯਾਰ
ਓਏ ਇਹ ਨਹੀਂ ਏਦਾਂ ਕਰ ਸਕਦਾ।
ਬੰਦਾ ਵੀ ਏਡੀ ਦੂਰੋਂ ਬੰਦੇ ਆ ਰਹੇ ਆ, ਵੀ ਮੈਂ ਪਹਿਲਾਂ ਖੜਾ ਇੱਥੇ।
ਪਤਾ ਚੱਕਰ ਕੀ ਆ,
ਖਬੂਸ ਹੈ ਨੀ ਗੇ।
ਫਲੂਸ ਮਾਫੀ।
ਉਹ ਫਲੂਸ ਆਓ, ਫਲੂਸ ਹੈ ਨੀ ਗੇ।
ਖਬੂਸ ਕਿਹੜੇ ਕਹੀ ਜਾਂਦਾ ਮਾਮਾ ਇਹ ਯਾਰ।
ਫਲੂਸ ਫਲੂਸ ਆਓ ਫਲੂਸ।
ਫਲੂਸ ਦੀ ਕਿਹੜੀ ਗੱਲ ਆ, ਫਲੂਸ ਅਸੀਂ ਸੈਂਡ ਕਰ ਦਿੰਦੇ ਆ।
ਅਮਰਜੀਤ ਮਾਮਾ ਕਹਿੰਦਾ ਮੈਂ ਆਉਣਾ ਸੀ।
ਉਹ
ਲੈ ਫਿਰ ਸਤਿ ਸ੍ਰੀ ਅਕਾਲ ਕਹਿ ਦੇ ਇੱਕ ਬਾਈ। ਹੋਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਹੈ।
ਉਹ ਤੋਰ ਪਾ ਭਰਾਵਾ, ਕਿੱਥੇ ਰਹਿਣਾ ਅੱਜ ਰਾਤ ਨੂੰ?
ਓਏ ਲੱਕੀ ਪਾਜੀ, ਐਨ ਮੂੰਹ ਕਰਿਓ। ਉਹ ਸੰਧੂ ਸਾਹਿਬ ਸਮਾਈਲ ਦੇਖੋ ਭਰਾ ਨੂੰ ਲੈਣ ਜਾਂਦੇ ਹੋਏ। ਲੋ ਵੀ ਮਿੱਤਰੋ, ਏਅਰਪੋਰਟ ਤੇ ਪਹੁੰਚ ਚੁੱਕੇ ਆ ਆਪਾਂ। ਤੇ ਓਏ ਓ ਸੰਧੂ, ਓ ਰਮਨ ਸੰਧੂ ਆ ਜਾ ਇੱਧਰ ਇੱਧਰ ਇੱਧਰ। ਹਾਂਜੀ ਮਹਾਰਾਜ ਜੀ, ਪਹੁੰਚ ਚੁੱਕੇ ਆ ਤੇ ਹੁਣ ਵੱਡਾ ਭਰਾ ਆਉਣ ਵਾਲਾ, ਇੰਤਜ਼ਾਰ ਕਰ ਰਹੇ ਆ ਉਹਦਾ, ਤੇ ਤੁਹਾਨੂੰ ਵੀ ਮਿਲਵਾਉਂਦੇ ਆ। ਓ ਦੇ ਆ ਗਿਆ, ਓ ਦੇ ਫੜਿਓ, ਮੈਂ ਪੈਰ ਚੂਮਾ, ਪੈਰ ਚੂਮਾ, ਦੇਖ ਇੱਥੇ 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 ਇੱਥੇ। ਕੀ ਹਾਲ ਚਾਲ ਆ? ਵਧੀਆ, ਠੀਕ ਠਾਕ ਮਹਾਰਾਜ ਜੀ। ਤੇ ਹੁਣ ਆਪਾਂ ਮਿਲ ਚੁੱਕੇ ਆ ਜੀ। ਪਹਿਲੀ ਵਾਰ ਮੇਰੇ ਚੈਨਲ ਤੇ ਆ ਕੇ ਤੁਹਾਨੂੰ ਕਿੱਦਾਂ ਲੱਗ ਰਿਹਾ? ਵਧੀਆ ਲੱਗ ਰਿਹਾ। ਪੈਰ ਤੇ ਹੱਥ ਕਿਉਂ ਲਗਾ ਰਹੇ ਫਿਰ? ਚਲੋ ਆ ਜਾਓ।
ਬਾਹਰ ਲਿਆ।
ਸੰਧੂ ਸਾਹਿਬ, ਕਿੱਥੇ ਚੱਲੇ ਹੋ ਬਾਹਰ?
ਹਾਂਜੀ ਜੀ, ਤੇ ਭਰਾ ਆਪਣਾ ਆ ਗਿਆ ਆ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਕਰਦੇ ਆ surprise ਦੇਣਾ ਆ। ਹੋਰਨ ਦੇਖੋ ਕਿੱਦਾਂ ਵੱਜਦੇ ਪਏ ਆ। ਦੇਖੋ ਜੀ, ਫਸਟ ਟਾਈਮ ਜੀ ਗਰੀਬਾਂ ਨੂੰ ਤੁਹਾਨੂੰ ਲਿਆਉਣ ਲੱਗੇ ਆ ਆਪਣੇ ਚੈਨਲ ਤੇ। ਤੇ ਹੈਲੋ ਕਰ ਦੋ ਗਰੀਬ ਗਰੀਬ ਲੋਕ।
ਭਾਈ ਅਸੀਂ ਗੱਲ ਜੀ ਹੋਰ ਜੀ।
ਤੇ ਆ ਭਾਜੀ ਆ ਜੀ ਜਿਨ੍ਹਾਂ ਨਾਲ ਆਪਾਂ ਆਏ ਆ। ਚਲੋ ਆਜੋ ਆਜੋ ਭਾਈ, ਫੇ ਚੱਲੀਏ। ਚਲੋ ਲੋ ਟੈਲੀਵਿਜ਼ਨ, ਉਹ YouTube ਕਹਿੰਦੇ ਆ ਇਹਨੂੰ। ਲੋ ਵੀ ਆਪਣੇ ਚਾਰ ਭਰਾ ਹੁਣ ਇਕੱਠੇ ਹੋ ਚੁੱਕੇ ਆ, ਚਾਰੋਂ ਭਰਾ, ਤੇ ਆਪਾਂ ਹੁਣ ਚੱਲੇ ਆ ਘਰ ਨੂੰ ਵਾਪਸ। ਤੇ ਹਾਂਜੀ, ਪਹਿਲੀ ਵਾਰ ਚੈਨਲ ਤੇ ਆ ਕੇ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਮੇਰੇ ਹੰਝੂ ਨਹੀਂ ਰੁਕ ਰਹੇ।
ਦੇਖੋ ਦੇਖੋ ਖੁਸ਼ੀ ਦੇਖੋ ਘਰ ਆਉਣ ਦੀ ਵਾਪਸ। ਤੇ ਭਰਾ ਆਪਣਾ 5 ਸਾਲ ਬਾਅਦ ਕੈਨੇਡਾ ਤੋਂ ਵਾਪਸ ਆਇਆ। ਸੋ ਕਹਿੰਦੇ ਸੀਗੇ ਇੱਧਰਲਾ ਵੈਦਰ ਇਹਨਾਂ ਨੂੰ ਗੁੱਡ ਨਹੀਂ ਲੱਗ ਰਿਹਾ ਹਲੇ। ਤੇ ਦੇਖਦੇ ਆ, ਕੋਈ ਨਹੀਂ, ਘਰ ਜਾ ਕੇ surprise ਦਵਾਂਗੇ ਇਹਨਾਂ ਨੂੰ ਸਾਰਾ ਕੁਝ।
ਮਜ਼ਾ ਆ ਜਾਣਾ ਜਾਂਦੇ ਨੂੰ।
ਤੇ ਹੋਰ ਕੀ, ਹੋਰ ਤੇ ਵੱਡੇ ਭਾਈ ਆਪਣੇ ਦੇਖੋ ਜੀ ਡਰਾਈਵਰੀ ਕਰਦੇ ਹੋਏ, ਡਰਾਈਵਰੀ ਕਰਦੇ ਵੇਲੇ ਅੱਗੇ ਦੇਖਣਾ ਚਾਹੀਦਾ ਇਹਨਾਂ ਨੂੰ।
ਮੈਂ ਅੱਜ ਵੀ 5 ਦਿਨ ਬਾਅਦ ਆਇਆ।
ਤੇ ਸੰਧੂ ਸਾਹਿਬ ਜੀ, ਹਾਂਜੀ, ਤੇ ਆ ਦੇਖੋ ਜੀ ਲੱਕੀ ਭਾਈ ਤੇ ਸਾਰੇ ਬਹੁਤ ਵਧੀਆ ਜੀ। ਤੇ ਅੱਗੇ ਚਾਹ ਪੀਵਾਂਗੇ। ਐਂਡ ਨਹੀਂ ਦਿਆ ਕੀ ਕਰਨ ਡਿਆ। ਲੋ ਵੀ ਮਿੱਤਰੋ, ਹੁਣ ਪਹੁੰਚ ਗਏ ਆ ਆਪਾਂ ਰੁੜਕਿਲਾ ਢਾਬਾ ਦੀ ਕੈਫੇ, 24 ਘੰਟੇ ਖੁੱਲਿਆ ਰਹਿੰਦਾ ਤੇ ਅੰਮ੍ਰਿਤਸਰ। ਭਾਈ ਹੁਣੀ ਰੋਕ ਲਈ ਆ ਗੱਡੀ, ਉਹ ਉਤਰ ਗਏ। ਬੜਾ ਮਾੜੀ ਕੀਤੀ ਆ ਤੁਸੀਂ ਮੈਨੂੰ। ਤੇ ਆ ਦੇਖੋ ਜੀ, ਮੈਂ ਕਿਹਾ ਨਾਲ ਦੇ ਦੇਖੋ ਤੁਸੀਂ।
ਵੀਡੀਓ ਬਣਾਉਣ ਡਿਆ ਤੇ ਤੁਸੀਂ ਸਾਰੇ ਬਾਹਰ।
ਚੱਕੋ ਜੀ। ਕਿੱਦਾਂ ਅੰਕਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ। ਤੇ ਆਪਾਂ ਹੁਣ ਅੰਦਰ ਵਿਜ਼ਿਟ ਕਰ ਲਿਆ ਜੀ। ਸੰਧੂ ਸਾਹਿਬ ਬੈਠ, ਓਹੋ ਭਰਾ ਲਈ ਕੁਰਸੀ। Thank you, thank you, thank you. ਤੇ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਜੀ ਵੀਰ ਜੀ।
ਬਹੁਤ ਵਧੀਆ। ਨਹੀਂ ਭਾਈ, ਪਾਣੀ ਨਹੀਂ ਲੈਣਾ। ਅੱਛਾ, ਤੂੰ ਦੇ ਵਿੱਚ ਆ ਕੇ ਦੋਨੋਂ ਬੈਠੇ। ਓ ਆ ਲੋ ਭਾਈ, ਕਿੱਧਰੋਂ ਹੈ? ਮੈਂ ਦੱਸਣਾ ਨਹੀਂ ਭਾਈ, ਸਹੀ ਹੈ ਨਾ? ਬਾਥਰੂਮ ਬੂਥਰੂਮ ਬੜਾ ਚਾਹੀਦਾ। ਤੇ ਮੈਂ ਆਪਣਾ ਚਿਹਰਾ ਨਹੀਂ ਦਿਖਾਉਣਾ ਚਾਹੁੰਦਾ, ਪਰ ਦੇਖ ਲਓ ਆ ਗਰੀਬ ਪਹਿਲੀ ਵਾਰੀ ਹੱਥ ਗਰਮ ਕਰਨ ਵਾਲੀ ਮਸ਼ੀਨ 'ਚ। ਆ ਦੇਖੋ ਜੀ ਮਿੱਤਰੋ, ਜਿਹੜਾ ਆਈਫੋਨ ਹੈ ਮੇਰਾ ਹੋ ਜਾਣਾ। ਤੇ ਆ ਭਾਈ ਹੁਣੀ ਸਾਰੇ ਹੁਣ ਚਾਹ ਪੀਣ ਲੱਗੇ ਆ। ਮੇਰੀ ਮਿਹਨਤ ਦੀ ਕਮਾਈ ਮੈਂ ਹੁਣ ਅੱਜ ਬਰਬਾਦ ਕਰ ਰਿਹਾ।
ਸਾਰੇ ਹੁਣ ਫੋਨਾਂ ਤੇ ਲੱਗ ਗਏ ਆ। ਭਾਈ, ਚੈਨਲ ਸਬਸਕ੍ਰਾਈਬ ਕਰ ਦਿਓ। ਮੁੰਡਾ ਹੈ ਨਾ ਬਹੁਤ ਬਹੁਤ ਚੰਗਾ ਆ ਤੇ ਵਿਆਹ ਦਾ ਰਿਸ਼ਤਾ ਚਾਹੀਦਾ ਸਾਨੂੰ ਇਹਦੇ ਲਈ।
ਉਹ ਚੱਲ,
ਉਮਰ ਭਾਈ ਨਹੀਂ ਦੱਸਿਓ। ਸੰਧੂ ਸਾਹਿਬ, ਕਿੱਦਾਂ ਦੀ ਅੱਜ?
ਬਹੁਤ ਵਧੀਆ।
ਸ਼ਰਮਾਣਾ ਨਹੀਂ ਹੈਗਾ। ਬਹੁਤ ਸੋਹਣੀ ਚਾਹ ਆ, ਤੁਸੀਂ ਵੀ ਪੀਓ, ਆ ਜਾਓ। ਆ ਭਾਈ ਬਹੁਤ ਚੰਗਾ, ਹੈਲੋ ਕਰ ਦੋ ਭਾਈ। ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ, ਤੇ ਹੁਣ ਆਪਾਂ ਤੁਰ ਚੱਲੇ ਆ ਜੀ ਘਰ ਨੂੰ ਤੇ ਘਰੇ ਪਹੁੰਚ ਗਏ। ਹੁਣ ਵੀਡੀਓ ਸ਼ੁਰੂ ਹੋਊਗੀ ਘਰੇ ਹੀ, surprise ਤੇ ਜਿੱਥੇ ਹੋਊਗੀ। ਤੇ ਭਾਈ, ਇੱਧਰ ਦੇਖੋ।
ਹਾਂਜੀ, ਚੱਲੇ ਆ ਜੀ ਘਰਾਂ ਨੂੰ।
ਹਾਂਜੀ, ਤੇ ਭਾਈ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਮੈਂ ਤਾਂ ਵੀਡੀਓ ਬਾਰ-ਬਾਰ ਤਾਂ ਹੀ ਬਣਾ ਰਿਹਾ, ਭਾਈ ਸਮਝ ਨਹੀਂ ਰਹੇ। ਚੱਲ ਠੀਕ ਹੈ, ਚੰਗਾ, ਧਿਆਨ ਨਾਲ ਜਾਈਂ, ਕੋਈ ਚਲਾ ਨਾ ਦਵੇ। ਧਿਆਨ ਨਾਲ ਜਾਈਂ, ਬਾਏ ਕਰਦੇ।
ਉਹ ਜਾਲੀ ਜੀ ਆਂਦੀ ਸੀ।
ਪਿੰਡ ਦੇ
ਆ ਮਾਮਾ ਜੀ, ਆ ਤਾਰਾਂ ਜਿਹੀਆਂ ਪਈਆਂ, ਹਮੇਸ਼ਾ ਮਾਮਾ ਫੜ ਲੂਗਾ।
ਕਿੱਥੇ ਪਈਆਂ?
ਆਹ ਤੇ ਸੀਟ ਵਿੱਚ ਆ, ਇਹਦੇ ਵਿੱਚ ਕਵਰ ਲਿਫਾਫੇ ਜਿਹੇ ਚ।
ਆਹ ਸੀਟ ਦੇ ਵਿੱਚ। ਪਿੰਡ ਦੇ ਸੋਹਣੇ ਸੋਹਣੇ ਮੁੰਡਿਓ, ਬਾਏ। ਚੰਗਾ ਚੰਗਾ ਚੰਗਾ, ਚਲੋ ਠੀਕ ਹੈ ਜੀ, ਬਾਏ ਕਰਦੇ, ਬਾਏ। ਧਿਆਨ ਨਾਲ ਜਾਈਂ ਭਰਾਵਾ। ਲੋ ਵੀ ਮਿੱਤਰੋ, ਰਾਤ ਦੇ ਵੱਜ ਚੁੱਕੇ ਆ 12 ਤੇ ਆਪਾਂ ਆ ਗਏ ਆ ਡੈਡੀ ਨੂੰ surprise ਦੇਣ। ਤੇ ਪਹਿਲਾਂ ਪਹਿਲਾਂ ਮੈਂ ਅੱਗੇ ਜਾਂਦਾ। ਆ ਜਾਓ, ਆ ਜਾਓ। ਤੇ
ਚੈਲੰਜ ਮੇਰਾ ਨਾਸਾ ਵਾਲਿਆਂ ਨੂੰ ਵੀਰੋ, ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮਕਦੇ ਆਹੀ ਪਚਾਵੇ।
ਡੈਡੀ, ਡੈਡੀ, ਡੈਡੀ,
ਪਿੰਡ ਰਾਜਪੁਰ ਪਾਈਆਂ ਮਾਂ ਮੇਰੀ ਦੇ ਹੱਥਾਂ ਦੀਆਂ,
ਮੈਂ ਹੀ ਆ,
ਮਾਂ ਮੇਰੀ ਦੇ ਹੱਥਾਂ ਦੀਆਂ ਨਿੱਤ ਪੱਕੀਆਂ ਚੋਪੜੀਆਂ ਖਾਵਾਂ।
ਆ ਜਾਓ।
ਦਿਨ ਢਲਦੇ ਨੂੰ, ਢਲਦੇ ਨੂੰ, ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ।
ਉਹ ਭਰਾਵਾ ਆ ਜਾਓ, ਮੈਂ ਹੀ ਚੋਰ ਥੋਣਾ।
ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ।
ਬੰਦੂਕ ਤਾਂ ਨਹੀਂ ਆਉਣ ਲੱਗੇ?
ਪੁੱਤ ਨਾ ਫੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ ਦਾ।
ਉਹ ਰੋਣ ਲੱਗ ਪਏ। ਮੈਂ ਕਿਹਾ ਰੋਣ ਲੱਗ ਪਏ ਕਰੇ।
ਪੁੱਤ ਨਾ ਫੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ।
ਐ ਮੇਰੇ ਤਾਂ ਕਦੇ ਲਈ ਨਹੀਂ।
ਨਾ ਹੀ ਭੁੱਲਣੀਆਂ ਪਿੰਡ ਦੀਆਂ ਰਾਵਾਂ, ਨਾ ਹੀ ਭੁੱਲਣੀਆਂ ਪਿੰਡ ਦੀਆਂ ਰਾਵਾਂ।
ਲੋ ਜੀ, ਉਹ ਦੇਖੋ ਜੀ, surprise ਦੇਤਾ ਡੈਡੀ ਨੂੰ, ਕੰਮ ਤੇ ਸੀਗੇ। ਤੇ ਚਲੋ ਜੀ, ਵਧੀਆ ਵਧੀਆ ਵਧੀਆ, ਮੁਬਾਰਕਾਂ ਹੋ ਗਈਆਂ, ਮੁਬਾਰਕਾਂ ਹੋ ਗਈਆਂ।
ਦਿਨ ਢਲਦੇ ਨੂੰ, ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ।
ਕਿੱਦਾਂ ਲੱਗ ਰਿਹਾ ਜੀ ਫਿਰ ਮੁੰਡਾ ਆਇਆ?
ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ।
ਚਲੋ ਠੀਕ, ਚਲੋ ਠੀਕ ਆ, ਵੈਸੇ ਚੱਲੇ। ਲਓ, ਡੈਡੀ ਕਮਰਾ ਦਿਖਾਉਣ ਲੱਗੇ ਆ ਜਿੱਥੇ ਤੇ ਉਹ ਦੇਖੋ ਜੀ। ਹਾਂ, ਚਲੋ ਠੀਕ ਹੈ ਜੀ, ਇੱਕ ਵਾਰੀ ਭਾਈ ਹੁਣਾਂ ਤੋਂ ਹਾਈ ਕਰਵਾ ਦਿੰਦੇ ਆ। ਹੈਲੋ ਭਾਈ, ਕੀ ਹਾਲ ਚਾਲ ਭਾਈ?
ਖੁਸ਼ੀ ਮੌਕੇ
ਬਹੁਤ ਵਧੀਆ ਭਾਜੀ, ਹੈਲੋ, ਕਿੱਦਾਂ ਹਾਲ ਚਾਲ, ਠੀਕ ਠਾਕ ਹੋ?
ਹੋਰ ਬਸ ਠੀਕ ਠਾਕ ਭਾਈ।
surprise ਕਿੱਦਾਂ, ਵਧੀਆ ਰਿਹਾ?
ਹੋਰ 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 ਭਾਈ, ਹੋਰ ਹੋਰ ਭਾਈ, ਤੁਹਾਡਾ ਰੂਟ ਕਿੱਥੋਂ ਤੋਂ ਕਿੱਥੇ ਤੱਕ ਹੁੰਦਾ ਕਿ ਕਿੱਥੇ ਤੱਕ ਲੈ ਜਾਂਦੇ ਉਦਾਂ?
ਖੁਸ਼ ਹੋ ਗਿਆ ਘਰ ਦੇ? ਆਲ india ਭਾਜੀ, ਜਿੱਥੇ ਤੁਸੀਂ ਕਹੋਗੇ ਆਪਾਂ ਉੱਥੇ ਲੈ ਜਾਵਾਂਗੇ, ਜਿੱਥੇ ਤੁਸੀਂ ਕਹੋਗੇ।
ਅੱਛਾ ਅੱਛਾ ਅੱਛਾ। ਤੇ ਬਹੁਤ ਘੱਟ ਪ੍ਰਾਈਸ ਆ ਤੇ ਬਹੁਤ ਵਧੀਆ ਆ ਭਾਈ, ਨਾਲੇ ਗੱਲਾਂ ਬਾਤਾਂ ਐਨ ਕਰਦੇ ਆ, ਬਹੁਤ ਦਿਲ ਲੱਗਾ ਰਹਿੰਦਾ। ਤੇ ਭਾਈ ਦਾ ਨੰਬਰ ਮੈਂ ਮੈਂਸ਼ਨ ਕਰ ਦੂੰਗਾ, ਠੀਕ ਹੈ ਜੀ? ਓਕੇ ਭਾਈ।
ਓਕੇ ਭਾਜੀ।
ਹਾਂਜੀ,
ਕੀ ਹਾਲ ਚਾਲ ਆ?
ਹੋਰ
ਹੋਰ ਕਿੱਦਾਂ? ਰੱਖੜੀ ਦੇ ਦਿਨ ਆਵੇ ਭੈਣ ਦਾ
ਮੈਨੂੰ ਲੱਗਦਾ ਪਹਿਲਾਂ ਹੀ ਫੋਨ ਕਰਤਾ ਕਿਸੇ ਨੇ।
ਆਪਣੇ ਹੀ ਹੱਥਾਂ ਨਾਲ ਜੀ। ਰੱਖੜੀ ਦੇ ਦਿਨ ਆਵੇ ਭੈਣ ਦਾ ਖਿਆਲ
ਰੋਣਾ। ਵਧਾਈਆਂ ਵਧਾਈਆਂ ਵਧਾਈਆਂ। ਚਲੋ
ਰਹਿਣ ਰੱਖੜੀਆਂ ਸੁੰਨੀਆਂ ਨਾ ਬਾਵਾਂ, ਦਿਨ ਢਲਦੇ ਨੂੰ,
ਚਲੋ ਚਲੋ ਜੀ, ਘਰ ਪਹੁੰਚ ਚੁੱਕੇ ਆ ਤੇ ਸਾਰੇ ਬਹੁਤ ਖੁਸ਼ ਆ। ਆ ਦੇਖੋ ਜੀ, ਮੈਂ ਬੱਚਿਆਂ ਦੇ ਖਾਣ ਨੂੰ ਚੀਜ਼ਾਂ ਲਿਆਂਦੀਆਂ ਆ। ਆ ਦੇਖੋ ਜੀ, ਹੁਣ ਬੱਚੇ ਖਾ ਕੇ ਖੁਸ਼ ਹੋਊਗੇ। ਤਾਂ ਤੁਹਾਨੂੰ ਕਿੱਦਾਂ ਲੱਗ ਰਿਹਾ ਭਰਾ ਆਇਆ ਵਾਪਸ? ਤੁਹਾਡਾ ਤਾਂ ਮੁੰਡਾ ਹੀ ਹੈ। ਤੇ ਚਲੋ ਜੀ, ਚੰਗਾ, ਬਾਏ। ਚੈਨਲ ਤੇ ਜਿਹੜੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਬਾਏ, ਟੇਕ ਕੇਅਰ। ਤੁਸੀਂ ਵੀ ਬਾਏ ਕਰੋ, ਬਾਏ।
ਮੈਂ ਤਾਂ ਫਿਲਮ ਦੇਖਣ ਚੱਲੇ ਆ।